ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਲੋਹ ਚੱਪ, ਜ਼ਿਲ੍ਹਾ ਗੁਰਦਾਸਪੁਰ ਦੇ ਜੀ, ਤਹਿਸੀਲ ਬਟਾਲਾ। ਇਹਨਾਂ ਮਾਈ ਤਰੀ ਵੀਡੀਓ ਬਣਾਉਣ ਲੱਗੇ ਜੀ। ਆਪਾਂ ਵਪਾਰ ਦਾ ਕੰਮ ਕਰਦੇ, ਪਰ ਚੰਗੀ ਝੋਟੀ ਲੈ ਕੇ ਆਉਂਦੇ ਆ। ਅੱਜ ਵੀ ਇਹਨਾਂ ਕੋਲ ਕੋਈ ਛੇ ਸੱਤ ਲੱਖ ਰੁਪਏ ਝੋਟੀ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਤੁਹਾਡਾ ਵੀ ਸੰਦੀਪ ਵੀਰ, ਬਹੁਤ ਬਹੁਤ ਧੰਨਵਾਦ ਜੀ, ਆਇਆਂ ਨੂੰ, welcome ਜੀ।
ਚਲੋ, ਵਪਾਰ ਕਰਦੇ ਬਹੁਤ ਟਾਈਮ ਹੋ ਗਿਆ ਜੀ?
ਹਾਂਜੀ। ਵਪਾਰ ਕਰਦੇ ਨੂੰ ਸੰਦੀਪ ਵੀਰ ਸਾਨੂੰ ਬੱਤੀ ਸਾਲ ਹੋ ਗਏ ਜੀ।
ਅੱਛਾ, ਬੱਤੀ ਸਾਲ ਹੋ ਗਏ।
ਬੱਤੀ ਸਾਲ ਹੋ ਗਏ ਜੀ।
ਠੀਕ ਆ, ਫਿਰ ਮਾਲ ਹਰਿਆਣੇ ਤੋਂ ਆਉਂਦਾ ਜੀ ਸਾਰਾ ਜੀ?
ਮਾਲ ਸਾਰਾ ਹਰਿਆਣੇ ਚੋਂ ਜਾ ਕੇ ਲਿਆਈਦਾ ਜੀ, ਤੇ ਹਰਿਆਣੇ ਚੋਂ ਲਿਆ ਕੇ ਤੇ ਘਰੇ ਸੇਲ ਕਰ ਦਈਦਾ।
ਹਾਂਜੀ ਹਾਂਜੀ, ਠੀਕ ਆ। ਅੱਛਾ, ਘਰੇ ਸੇਲ ਕਰਦੇ ਆ, ਠੀਕ ਆ।
ਹਾਂਜੀ ਹਾਂਜੀ।
ਚਲੋ, ਗਾਈਆਂ ਦੇ ਲੈ ਕੇ ਨੇ, ਮੱਝਾਂ ਲੈ ਕੇ ਨੇ ਜ਼ਿਆਦਾ?
ਨਹੀਂ, ਗਾਂ ਨਹੀਂ ਜੀ, ਮੱਝਾਂ ਹੀ, ਮੱਝਾਂ ਦਾ ਕਰੀਦਾ, ਗਾਂ ਨਹੀਂ ਕੀਤਾ ਜੀ।
ਅੱਛਾ, ਮੱਝਾਂ ਲੈ ਆਂਦੇ। ਠੀਕ ਆ।
ਹਾਂਜੀ।
ਤੇ ਕਿੰਨੀਆਂ ਮਹੀਆਂ ਸੇਲ ਬਾਈ ਅੱਜ?
ਅੱਜ ਜੀ ਆਪਣੇ ਕੋਲ ਤਿੰਨ ਸੱਜਣਾ ਝੋਟੀਆਂ ਨੇ ਤੇ ਇੱਕ ਤੋਕੜ ਗੱਭਣ ਆ ਜੀ।
ਹਾਂਜੀ। ਅੱਛਾ, ਇੱਕ ਤੋਕੜ ਗੱਭਣ।
ਹਾਂਜੀ, ਕਰੋ ਜੀ।
ਕਰੀ ਸ਼ੁਰੂ ਜੀ ਫਿਰ। ਇੱਕ ਤੁਸੀਂ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਜੀ ਆਪਣਾ ਪਿੰਡ ਲੋਹ ਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ, ਠੀਕ ਆ।
ਤੇ ਪਿੰਡ ਆਪਣਾ ਪੈਂਦਾ ਜੀ ਬਟਾਲੇ ਤੋਂ ਕਾਦੀਆਂ ਰੋਡ ਤੇ ਭਾਗੀ ਨੰਗਲ ਅੱਡਾ ਆਉਂਦਾ, ਤੇ ਭਾਗੀ ਨੰਗਲ ਤੋਂ ਇੱਕ ਕਿਲੋਮੀਟਰ ਅੱਗੇ ਆਪਣਾ ਲੋਹ ਚੱਪ ਪੈਂਦਾ ਜੀ।
ਹਾਂਜੀ, ਠੀਕ ਆ।
ਹਾਂਜੀ।
ਨਾਮ ਤੁਹਾਡਾ, ਫੋਨ ਨੰਬਰ?
ਨਾ ਜੀ, ਇਹ ਜਿਹੜਾ ਵਪਾਰ ਲਾਈਨ 'ਚ ਚੱਲਦਾ ਉਹ ਛਿੰਦ ਵਪਾਰੀ ਕਰਕੇ ਮਸ਼ਹੂਰ ਆ ਜੀ।
ਛਿੰਦ, ਛਿੰਦ ਬੋਲ, ਠੀਕ ਹੈ ਜੀ।
ਹਾਂਜੀ। ਤੇ ਫੋਨ ਨੰਬਰ ਆਪਣਾ ਜੀ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ।
ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ।
ਹਾਂਜੀ, ਚਲੋ ਆ ਜਾਓ ਇੱਧਰ।
ਹਾਂਜੀ।
ਇਹ ਸੂਈ ਹੈ ਜੀ?
ਇਹ ਤਾਜ਼ੀ ਸੂਈ ਝੋਟੀ ਆ ਜੀ।
ਹਾਂਜੀ।
ਤੇ ਇਹ ਸੰਦੀਪ ਵੀਰ
ਕਿੰਨਾ ਟਾਈਮ ਹੋਇਆ ਸੂਈ ਨੂੰ ਜੀ ਨੂੰ?
ਸੂਈ ਤਾਜ਼ੀ ਆ ਜੀ, ਬਿਲਕੁਲ ਤਾਜ਼ੀ।
ਬਿਲਕੁਲ ਤਾਜ਼ੀ ਹੈ ਨਾ ਜੀ? ਹਾਂਜੀ,
ਤੇ ਸੰਦੀਪ ਵੀਰ ਇੱਕ ਨਾ ਆਪਾਂ ਵਿਚਾਰ ਕਰ ਲਈਏ ਕਿ ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਿਆ, ਕੋਈ ਟਾਈਮ ਨਹੀਂ ਲੱਗਿਆ।
ਠੀਕ ਆ,
ਸਵੇਰੇ ਚਵਾਈ ਹੋਈ ਲਗਭਗ ਚਾਰ ਸਾਢੇ ਚਾਰ ਵਜੇ, ਤੇ ਹੁਣ ਟਾਈਮ ਤੁਸੀਂ ਵੇਖ ਲਓ ਕਿੰਨਾ ਹੋਇਆ।
ਠੀਕ ਆ। ਹਾਂਜੀ ਹਾਂਜੀ।
ਤੇ ਆਪਣੇ ਇੱਥੇ ਆਣ ਕੇ ਆਪਣੇ ਸੱਜਣ ਗਾਹਕ ਵੀਰ ਜਿਹੜੇ ਆਪਣੇ ਤੇ ਹਾਂ ਤਿੰਨ ਵਜੇ ਨੇ ਤੇ ਚਾਰ ਸਾਢੇ ਚਾਰ ਸਵੇਰੇ ਚਵਾਈ, ਤੇ ਸ਼ਾਮੀ ਫੇਰ ਕਰ ਲੈਣੀ।
ਹੁਣ ਮੈਂ ਤਿੰਨ ਵਜੇ ਜੀ ਪੂਰੇ। ਠੀਕ ਆ, ਫਿਰ ਸ਼ਾਮੀ ਕਰ ਲੈਣੀ ਚਵਾਈ ਕਰ ਲੈਣੀ। ਤੇ ਕਿੰਨਾ ਬੋਲਾ ਜੀ ਫਿਰ ਇਹਦੇ ਥੱਲੇ?
ਇਹ ਵੀ ਚਾਰ ਦੰਦ ਝੋਟੀ ਆ, ਛੇ ਕਿਤੇ ਦੰਦ ਅਜੇ ਭੰਨੇ ਨਹੀਂ ਗੇ, ਤੇ ਇਸ ਵੇਲੇ ਇਹਦੇ ਕੋਲ ਅੱਠ ਤੋਂ ਪਲੱਸ ਮਤਲਬ ਜਿਹੜਾ ਹੈਗਾ।
ਹਾਂਜੀ, ਹੈਗੇ ਨਾ ਹੈਗਾ।
ਹਾਂਜੀ।
ਠੀਕ ਆ, ਠੀਕ ਆ। ਤੇ ਬੱਚਾ ਮਗਰ?
ਤੇ ਇਹ ਬੱਚਾ ਇਹਦਾ ਜੀ ਆਹ ਕੱਟੀ ਆ ਜੀ।
ਅੱਛਾ, ਆਹ ਕੱਟੀ ਆ ਗਈ।
ਹਾਂਜੀ, ਆਹ ਕੱਟੀ ਆ ਜੀ।
ਠੀਕ ਆ, ਚਲੋ ਠੀਕ ਹੈ।
ਹਾਂਜੀ ਹਾਂਜੀ। ਆਹ ਚਵਾਈ ਨੰਬਰ ਇੱਕ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਵਧੀਆ ਨੰਬਰ ਇੱਕ ਬਣਾ ਲੈਂਦੇ ਆ ਜੀ।
ਤੇ ਚੁਆਈ ਜੋ ਵਧੀਆ ਬਾਈ ਜੀ? ਬਿਲਕੁਲ ਠੀਕ ਆ। ਖੋਲੋ ਖੋਲੋ ਜੀ ਫਿਰ।
ਹਾਂਜੀ ਹਾਂਜੀ
ਲਓ ਜੀ, ਦੇਖੋ ਜੀ, ਪਹਿਲਾ ਸੂਆ ਝੋਟੀ ਹੈ ਜੀ ਤੇ ਅੱਠ ਤੋਂ ਪਲੱਸ ਹੋਈ ਹੈ ਜੀ।
ਹਾਂਜੀ
ਬੋਲਾ ਲਾ ਲਓ, ਦੁੱਧ ਲਾ ਲਓ। ਹੁਣ ਤੁਹਾਡੇ ਸਾਹਮਣੇ ਲ- ਤੋਰ ਦਿਓ।
ਹਾਂਜੀ। ਇੱਧਰ ਨੂੰ।
ਹਾਂ, ਤੋਰ ਲਓ। ਲਓ ਦੇਖੋ ਜੀ, ਆਹ ਦੇਖੋ।
ਕੋਈ ਟਾਈਮ ਨਹੀਂ ਲੱਗਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਕੋਈ ਟਾਈਮ
ਆ ਜਾਓ ਜੀ, ਆ ਜਾਓ ਫਿਰ।
ਟਾਈਮ ਸੰਦੀਪ ਵੀਰ ਸ਼ੁਰੂ ਤੋਂ ਨਹੀਂ ਲਾਇਆ ਕਦੀ ਪਸ਼ੂ ਨੂੰ।
ਅੱਛਾ,
ਹਾਂਜੀ, ਬੱਲੇ ਇਦਾਂ ਹੀ ਡੰਗਰ ਵੇਚਣੇ ਨੇ, ਸ਼ੁਰੂ ਤੋਂ ਨਹੀਂ ਕਦੀ ਟਾਈਮ ਲਾਇਆ।
ਆ ਫਿਰ ਚਲੋ ਨਾ ਬਣਿਆ ਬਣਾ ਜੀ, ਪਰ ਸੋਹਣਾ ਵਪਾਰ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ।
ਚਲੋ ਹਾਂਜੀ ਬਾਈ ਜੀ, ਫਿਰ ਬੋਲੋ ਜੀ, ਰੇਟ ਬੋਲੋ।
ਸੰਦੀਪ ਵੀਰ, ਮੁੱਲ ਨਾ ਕਰੀਏ ਜੀ, ਅੱਜ ਲੈਣ ਦੇਣ ਹੀ ਕਰੀਏ।
ਲੈਣ ਦੇਣ ਛੋੜ ਹੀ ਹੋਵੇ ਪੰਜ ਸੌ ਜਾਂ ਹਜ਼ਾਰ ਕਰਨੀ ਆ।
ਹਾਂਜੀ, ਪਹਿਲੀ ਵੀਡੀਓ ਆ ਤੇ ਛੋਟ ਹੀ ਕਰੀਏ ਆਪਾਂ ਤੇ ਲੈਣ ਦੇਣ ਕਰੀਏ।
ਹਾਂਜੀ ਠੀਕ ਆ, ਬਿਲਕੁਲ।
ਇਹਦਾ ਪਚਾਸੀ ਹਜ਼ਾਰ ਚੋਂ ਸੰਦੀਪ ਵੀਰ ਇੱਕ ਹਜ਼ਾਰ ਛੋਟ ਕਰ ਦਾਂਗੇ, ਚੁਰਾਸੀ ਹਜ਼ਾਰ ਦੀ।
ਚੁਰਾਸੀ ਹਜ਼ਾਰ ਦੀ। ਚਲੋ ਠੀਕ ਆ, ਆ ਜਾਓ ਫਿਰ।
ਹਾਂਜੀ, ਵੇਖ ਲਓ, ਏਦਾਂ ਦੀ ਝੋਟੀ ਚੁਰਾਸੀ ਹਜ਼ਾਰ ਦੀ ਮਿਲਦੀ ਨਹੀਂ ਕਿਤੇ।
ਨਹੀਂ ਠੀਕ ਆ, ਬਿਲਕੁਲ ਸਹੀ ਆ ਰੇਟ ਤੇ।
ਹਾਂਜੀ, ਪਹਿਲੀ ਵੀਡੀਓ ਅੱਜ ਚੱਲਣ ਦੇ ਏਦਾਂ ਕੰਮ ਜੀ।
ਚਲੋ ਕੋਈ ਤੇ ਆਹ ਜੀ
ਇਹ ਸੰਦੀਪ ਵੀਰ ਥੋੜਾ ਜਿਹਾ ਨਾ ਜਿਸ ਤਰ੍ਹਾਂ ਉੱਪਰੇ ਬੰਦੇ ਨੂੰ ਫੂਕ ਮਾਰਦੀ ਤੇ ਜਦੋਂ ਫੜ ਲਈਏ ਫੇਰ ਕੁਛ ਨਹੀਂ ਕਹਿੰਦੀ।
ਕੋਈ ਚੱਕਰ, ਠੀਕ ਆ।
ਹਾਂਜੀ, ਸਿੰਗ ਦੀ ਕੁਆਲਿਟੀ ਵੇਖ ਲਓ ਜੀ ਆਪਣੀ, ਤੇ ਇਹ ਵਧੀਆ ਇਹੋ ਜਿਹਾ ਸਿੰਗ ਜਿਹੜਾ ਵਿਰਲੀ ਝੋਟੀ ਨੂੰ ਲੱਗਦਾ।
ਹਾਂਜੀ ਹਾਂਜੀ ਬਿਲਕੁਲ।
ਤੇ ਛੇ ਦੰਦ ਜੇ, ਮਤਲਬ ਛਿੱਗੀ ਹੋ ਗਈ ਆ ਜਵਾਨੀ ਦੇ, ਜੇ ਭੰਨੇ ਨਹੀਂ ਗਏ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਇਸ ਵੇਲੇ ਗਿਆਰਾਂ ਗਿਆਰਾਂ ਲੀਟਰ ਜੀ, ਮਿਣ ਕੇ ਆਪਣਾ ਤਿੰਨ ਟਾਈਮ ਚੁਆਈ ਕਰਕੇ ਖੜੇ।
ਗਿਆਰਾਂ ਕਿਲੋ। ਠੀਕ ਆ। ਤੇ ਇਹ ਇਹ ਵੀ ਖੋਲੀ ਹੈ।
ਹਾਂਜੀ ਹਾਂਜੀ ਤੇ ਕੱਦ ਵੱਡੀ ਵੱਡੀ ਝੋਟੀ ਆ ਜੀ, ਵੱਡੀ ਝੋਟੀ ਆ ਜੀ, ਮਤਲਬ ਕੋਈ ਛੋਟੀ ਝੋਟੀਆਂ 'ਚ ਨਹੀਂ ਆਉਂਦੀ।
ਲਓ ਜੀ, ਗਿਆਰਾਂ ਕਿਲੋ ਦੁੱਧ ਆ ਜੀ ਤੇ ਵੱਡੀ ਝੋਟੀ ਪੂਰੀ। ਇਹ ਇਹ- ਇਹ ਵੀ ਤੋਰੋ। ਬਿਲਕੁਲ ਜੀ ਬਿਲਕੁਲ। ਤੇ ਬੱਚਾ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਵੀ ਕੱਟੀ ਆ ਜੀ, ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਗੱਡੀ। ਤੋਰੋ ਤੋਰੋ ਜੀ। ਲਓ ਜੀ, ਦੇਖੋ ਕਰਾਂ ਵੱਡੀ ਝੋਟੀ ਪੂਰੀ, ਕੱਦ ਕਰ ਦੇਖੋ ਝੋਟੀ ਦੇ ਕਿੱਡਾ ਆ ਗਿਆ।
ਪਰ ਸੰਦੀਪ ਵੀਰ, ਐਡੀ ਝੋਟੀ ਪਾਲੀ ਆ ਤਾਂ ਪਤਾ ਲੱਗਦਾ ਜੀ।
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂਜੀ, ਛੇ ਦੰਦ ਕੱਟੀ ਆ ਜੀ।
ਆ ਜਾਓ ਜੀ, ਆ ਜਾਓ,
ਹਾਂਜੀ,
ਆ ਜਾਓ, ਲਿਆਓ।
ਬਾਕੀ ਕੋਈ ਉਹ ਜਿਹੀ ਗੱਲ ਨਹੀਂ, ਥੋੜਾ ਜਿਹਾ ਓਪਰਾ ਕਰਕੇ ਕਰ ਜਾਂਦੀ ਆ, ਕੋਈ ਠੰਡੀ ਧੀਰੀ ਆ।
ਨਹੀਂ ਠੀਕ ਹੈ, ਦੇਖੀ ਨਾ ਆ ਥੋੜਾ ਥੋੜਾ ਬੜਾ
ਹਾਂਜੀ,
ਬੰਦ ਹੋ ਜਾਏਗਾ। ਚਲੋ ਹਾਂਜੀ,
ਇਹਦਾ ਵੀ ਸੰਦੀਪ ਜੀ ਲੈਣ ਦੇਣ ਅੱਜ ਲੈਣ ਦੇਣ ਹੀ ਕਰੀਏ ਸਾਰਾ ਮਾਲ।
ਲੈਣ ਦੇਣੀ ਬਸ।
ਇਹਦਾ ਸੰਦੀਪ ਜੀ ਪਚਾਨਵੇਂ ਹਜ਼ਾਰ ਚੋਂ ਇੱਕ ਹਜ਼ਾਰ ਰੁਪਇਆ ਛੋੜ ਜੀ।
ਨਹੀਂ ਠੀਕ ਹੈ, ਨਹੀਂ ਰੇਟ ਜਾਇਜ਼ ਹੈ ਤੁਹਾਡਾ।
ਵੇਖ ਲਓ, ਮਿਲਦੀ ਨਹੀਂ ਐਡੀ ਕੱਟੀ। ਹਾਂਜੀ, ਤੁਸੀਂ ਵੀ ਵੀਡੀਓ ਬਣਾਉਂਦੇ ਨੇ ਸਾਰੇ।
ਬਿਲ ਨਾ ਨਾ ਪਤਾ ਲੱਗ ਜਾਂਦਾ ਰੇਟ ਪਰ।
ਹਾਂਜੀ, ਤੇ ਐਡੀ ਕੱਟੀ ਪਚਾਨਵੇਂ ਹਜ਼ਾਰ ਦੀ ਮਿਲਦੀ ਨਹੀਂ ਕਿਤੇ, ਪਚਾਨਵੇਂ ਚੋਂ ਇੱਕ ਛੋੜ ਜੀ।
ਠੀਕ ਠੀਕ ਹੈ ਰੇਟ। ਚਲੋ ਕੋਈ ਨਹੀਂ, ਚੁਰਾਨਵੇਂ ਹਜ਼ਾਰ ਦੀ ਇਹ ਵੀ ਸੂਈ ਆ।
ਇਹ ਸੰਦੀਪ ਜੀ ਝੋਟੀ ਚਾਰ ਦੰਦ ਆ ਜੀ, ਚਾਰ ਦੰਦ, ਛਿੱਕ ਦੇ ਭੰਨੇ ਨਹੀਂ ਗਏ।
ਅੱਛਾ ਠੀਕ ਆ,
ਤੇ ਸਿੰਗ ਦੀ ਕੁਆਲਿਟੀ ਵੇਖ ਲਓ ਕਿ ਪਿੱਛੇ ਬਜ਼ੁਰਗ ਕਹਿੰਦੇ ਹੁੰਦੇ ਸਿੰਗ ਤਾਂ ਨਹੀਂ ਰੁਪਈਆ ਨਹੀਂ ਲੰਘਣਾ ਚਾਹੀਦਾ, ਤੇ ਵੇਖ ਲਓ ਉਂਗਲ ਵੀ ਨਹੀਂ ਲੰਘਦੀ ਰੁਪਈਆ ਤੇ।
ਉਹੀ ਕੰਮ ਬਣਾਣਾ।
ਤੇ ਇਹਦੇ ਕੋਲ ਜੀ ਬਾਰਾਂ ਬਾਰਾਂ ਲੀਟਰ ਚੋ ਕੇ ਤਿੰਨ ਟਾਈਮ ਚਾਰ ਟਾਈਮ ਆਪਣੀ ਚੁਆਈ ਕਰਕੇ ਫੇਰ ਬੰਦਾ ਖੜੇ।
ਤੇ ਬਾਜੀ ਕਿੰਨਾ ਦੁੱਧ ਆ? ਬਾਰਾਂ ਕਿਲੋ। ਅੱਛਾ, ਜੈਡ ਬਲੈਕ ਝੋਟੀ ਹੈ ਨਾ ਜੀ।
ਹਾਂ, ਪਿਓਰ ਮੋਹਰਾਂ ਦੀ, ਕੋਈ ਪੂਛ ਦੇ ਵਾਲ ਨਹੀਂ ਆਏ।
ਤੇ ਕੱਟ ਕੱਟੀ ਕੱਟੀ ਮਗਰ ਤਿੰਨੇ ਕੱਟ ਖੋਲੋ।
ਇਹਦੇ ਮਗਰ ਵੀ ਕੱਟੀ ਜੀ। ਹਾਂਜੀ,
ਲਓ ਜੀ, ਪਿਓਰ ਮੋਹਰਾ ਜੇ, ਬਿਲਕੁਲ ਜੈਡ ਬਲੈਕ ਆ, ਚਾਰ ਦੰਦ ਝੋਟੀ ਆ ਤੇ ਵੱਡੀ ਝੋਟੀਆਂ। ਤੇ ਰੇਟ ਵੇਖ ਲਓ ਬਾਈ ਦਾ, ਬਾਰਾਂ ਕਿਲੋ ਦਾ ਇਸ ਟਾਈਮ ਤਿਆਰ ਆ ਤੇ ਰੇਟ ਬਿਲਕੁਲ ਜਾਇਜ਼ ਹੈ। ਬਸ ਫਟਾਫਟ ਵਾਲੇ ਕੰਮ ਹੀ ਬਣਿਆ ਪਿਆ ਕਿ ਆਓ ਤੇ ਲੈ ਕੇ ਜਾਓ ਬਸ। ਆ ਜਾਓ, ਲਿਆਓ ਬਾਈ ਜੀ ਲਿਆਓ।
ਨਹੀਂ ਠੀਕ ਆ ਭਾਜੀ, ਭਾਅ ਤੁਹਾਡਾ ਬਿਲਕੁਲ ਜਾਇਜ਼ ਆ।
ਪਾ ਸ਼ੁਰੂ ਤੋਂ ਯਾਦ ਰੱਖਿਆ ਜੀ, ਸ਼ੁਰੂ ਤੋਂ ਯਾਦ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਆ ਜਾਓ।
ਬਾਕੀ ਵੇਖੋ ਵੱਡੀ ਝੋਟੀ ਆ, ਕੋਈ ਮਤਲਬ ਛੋਟੀਆਂ ਝੋਟੀਆਂ ਚ ਨਹੀਂ ਆਉਂਦੀ।
ਨਹੀਂ ਨਹੀਂ ਠੀਕ, ਦੇਖੀ ਜੀ, ਵੱਡੇ ਵੱਡੀ ਝੋਟੀ ਆ ਪੂਰੀ।
ਹਾਂਜੀ ਹਾਂਜੀ,
ਆ ਜਾਓ, ਲਿਆਓ। ਤੇ ਇਹਦਾ ਮੁੱਲ ਜੀ ਫਿਰ?
ਇਹਦਾ ਵੀ ਜਿੱਦਾਂ ਕਹੋ ਜੀ ਜਾਇਜ਼ ਹੀ ਬਿਲਕੁਲ।
ਬਸ ਜਾਇਜ਼ ਹੀ ਜਾਣ ਦਿਓ ਜੀ ਫਿਰ ਹੁਣ, ਇਹ ਵੀ ਜਾਇਜ਼ ਚੱਲਣ ਦਿਓ। ਹਾਂਜੀ।
ਇਹ ਸੰਦੀਪ ਜੀ ਝੋਟੀ ਦੇ ਇਦਾਂ ਦੀ ਲੱਖੋਂ ਟੱਪਦੀ ਆ, ਇੱਕ ਪੰਜ ਦੀ ਵੇਚਦੀ ਏ, ਦਸ ਦੀ ਵੇਚਦੀ ਏ, ਪਰ ਅੱਜ ਮੁੱਲ ਕੋਈ ਨਹੀਂ ਇਹਦਾ ਵੀ ਜੀ।
ਹਾਂ ਹਾਂ, ਮੁੱਲ ਕੋਈ ਨਹੀਂ,
ਇਹ ਛਿਆਨਵੇਂ ਹਜ਼ਾਰ ਦੀ, ਇੱਕ ਹਜ਼ਾਰ ਛੋੜ ਜੀ, ਪੂਰੇ ਪਚਾਨਵੇਂ ਦੀ ਜਾਇਜ਼।
ਬਿਲਕੁਲ ਜਾਇਜ਼ ਹੀ ਆ, ਜਾਇਜ਼ ਚੱਲਣ ਦਿਓ, ਚੱਲਣ ਦਿਓ ਕੰਮ।
ਤੇ ਸੰਦੀਪ ਜੀ ਆ ਇੱਕ ਤੋਕੜ ਗੱਭਣ ਆਪਣੇ ਕੋਲ ਜੀ, ਦੁੱਧ ਇਹਦੇ ਕੋਲ ਤਿੰਨ ਲੀਟਰ ਆ ਜੀ ਆਵਰੇ, ਦੋਵੇਂ ਨਹੀਂ ਜੀ ਅੱਠੀ ਪੈਣੀ, ਇੱਕ ਟਾਈਮ ਦਾ ਤਿੰਨ ਲੀਟਰ ਦੁੱਧ ਤੇ ਚਾਰ ਮਹੀਨੇ ਦੀ ਗੱਭਣ ਹੋ ਗਈ ਆ।
ਦੁੱਧ ਹੈਗਾ ਦੋਵੇਂ ਟਾਈਮ ਹੀ? ਇੱਕ ਟਾਈਮ, ਇੱਕ ਟਾਈਮ। ਅੱਛਾ
ਹਾਂਜੀ, ਤੇ ਕੋਈ ਸੇਵਾ ਵਾਲਾ ਸਾਂਭਣ ਵਾਲਾ ਵੀਰ ਲੈ ਜੇ ਤੇ।
ਹਾਂਜੀ।
ਹਾਂਜੀ, ਮੁੱਲ ਇਹਦਾ ਬਿਲਕੁਲ ਜਾਇਜ਼ ਆ ਜੀ, ਆਵਰੇ ਪੰਜਾਹ ਹਜ਼ਾਰ ਚੋਂ ਦੋ ਹਜ਼ਾਰ ਛੋੜ ਜੀ, ਅਠਤਾਲੀ ਹਜ਼ਾਰ ਦੀ ਜੀ।
ਤੇ ਮੁੱਲ ਜੀ ਇਹਦਾ? ਹਾਂਜੀ। ਨਹੀਂ ਠੀਕ ਆ, ਜਾਇਜ਼ ਜੀ, ਜਾਇਜ਼।
ਵੇਖ ਲਓ ਜੇ ਕੋਈ ਹੋਰ ਮਾਨਤਾਨ ਕਰਾਉਣਾ ਤੇ ਕਰ ਦਿੰਦੇ।
ਜਾਣ ਦੋ ਪੰਤਾਲੀ ਦੀ, ਬਿਲਕੁਲ ਐਂਡ ਵਾਲਾ ਪੀਸ ਆ।
ਜਾਂ ਤਾਂ ਵੀ ਪੰਤਾਲੀ ਹਜ਼ਾਰ ਦੀ, ਚਾਰ ਮਹੀਨੇ ਦੀ ਗੱਭਣ, ਤਿੰਨ ਤਿੰਨ ਲੀਟਰ ਦੁੱਧ ਜੀ।
ਚਲੋ ਜਾਣ ਦੋ, ਜਾਣ ਦੋ। ਦੇਖੋ ਜੀ ਚਾ ਨਹੀਂ ਠੀਕ ਆ ਬਿਲਕੁਲ, ਰੇਟ ਤਾਂ ਬਿਲਕੁਲ ਜਾਇਜ਼ ਹੋ ਗਿਆ, ਰੇਟ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ,
ਤੇ ਵੇਖੋ ਉਦੋਂ ਉੱਪਰ ਤਾਂ ਰੱਬ ਦਾ ਨਾਂ ਹੀ ਆ। ਸੋਹਣੀਆਂ ਝੋਟੀਆਂ, ਵੱਡੀਆਂ ਝੋਟੀਆਂ ਤੇ ਬਿਲਕੁਲ ਤਾਜ਼ੇ ਬੱਚੇ ਆ।
ਆ ਬੱਚੇ
ਬਾਕੀ ਮੇਰਾ ਵੀਰ ਆਓ ਇੱਥੇ ਆ ਚੈੱਕ ਕਰਕੇ ਲੈ ਜਾਓ, ਹਨਾ ਭਾਈ ਜੀ?
ਹਾਂ ਹਾਂਜੀ, ਆਣ ਕੇ ਤਿੰਨ ਟਾਈਮ ਚਾਰ ਟਾਈਮ ਚਵਾ ਕੇ ਤਸੱਲੀ ਕਰਕੇ ਫੇਰ ਖੜੇ ਜੀ।
ਹਾਂਜੀ ਚਲੋ ਜੀ, ਨੰਬਰ ਜੀ?
ਹਾਂਜੀ, ਨੰਬਰ ਜੀ ਆਪਣਾ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ, ਪਿੰਡ ਲੋਹਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਬਟਾਲੇ ਤੋਂ ਕਾਦੀਆਂ ਰੋਡ ਤੇ ਆਪਣਾ ਪਿੰਡ ਆ ਜੀ, ਭਾਗੀ ਨੰਗਲ ਅੱਡਾ ਵੱਜਦਾ ਤੇ ਭਾਗੀ ਨੰਗਲ ਤੋਂ ਇੱਕ ਕਿਲੋਮੀਟਰ ਲੋਹਚੱਪ ਪਿੰਡ ਆ ਜੀ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਅਸੀਂ।